ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਮੈਂ ਖਿੜਕੀ ਖੋਲੀ ਆ ਪਹਿਲਾਂ, ਕਿਉਂਕਿ ਆਪਾਂ ਲੱਗੇ ਆ ਜੀ ਖੰਘ ਦੀ ਦਵਾਈ ਬਣਾਉਣ, ਕਿਉਂਕਿ ਜਿਹੜੇ ਮੇਰੇ ਵੀਰ ਨੂੰ, ਜਿਹੜੀ ਭੈਣ ਨੂੰ ਹਨਾ, ਜਾਂ ਕੋਈ ਬੱਚਿਆਂ ਨੂੰ ਖੰਘ ਨਹੀਂ ਹਟਦੀ ਹੈਗੀ, ਮਤਲਬ ਖੰਘ 10-15 ਦਿਨ ਹੋ ਗਏ ਲਗਾਤਾਰ ਤੁਸੀਂ ਖੰਘ ਰਹੇ ਹੋ ਹਨਾ, ਤੁਹਾਨੂੰ ਖੰਘ ਨਹੀਂ ਹਟਦੀ ਹੈਗੀ, ਤੇ ਉਹਦੇ ਲਈ ਮੈਂ ਦਵਾਈ ਬਣਾ ਕੇ ਹਟੀ ਆ। ਮੈਂ ਕਿਹਾ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਸ਼ੇਅਰ ਕਰਦੇ ਆ ਹਨਾ। ਤੇ ਉਹਦੇ ਲਈ ਆਪਾਂ ਨੇ ਕਿਆ ਕਰਨਾ ਹਨਾ, ਕਿਤੇ ਆਪਾਂ ਡਾਕਟਰਾਂ ਦੇ ਕੋਲ ਜਾਂ ਦਵਾਈ ਬਾਹਰ ਨਹੀਂ ਲੈਣ ਜਾਣਾ ਹੈਗਾ, ਆਪਾਂ ਨੇ ਘਰ ਦੇ ਵਿੱਚ ਹੀ ਆਪਣੀ ਸਾਰੀ ਚੀਜ਼ਾਂ ਉਪਲਬਧ ਹੁੰਦੀਆਂ ਆ। ਉਹਦੇ ਲਈ ਆਪਾਂ ਨੇ ਕਿਆ ਕਰਿਆ ਆ, ਮੈਂ ਲਿਆ ਜੀ ਕਾਲਾ ਬੰਸਾ। ਤੁਹਾਨੂੰ ਮੈਂ ਦਿਖਾ ਦਿੰਨੀ ਆ ਕਾਲਾ ਬੰਸਾ ਹੁੰਦਾ ਕਿਆ ਹੈ। ਇਹ ਦੇਖੋ ਜੀ, ਇਹ 50 ਰੁਪਏ ਦਾ ਨਾ ਮੈਂ ਕਾਲਾ ਬੰਸਾ ਮੰਗਵਾ ਕੇ ਰੱਖਿਆ ਹੋਇਆ। ਤੁਹਾਨੂੰ ਮੈਂ ਕੈਮਰਾ ਦੂਏ ਲੋਟ ਕਰਕੇ ਦਿਖਾ ਦਿੰਨੀ ਆ। ਤੇ ਲੋ ਜੀ, ਇਹਨੂੰ ਕਹਿੰਦੇ ਆ ਕਾਲਾ ਬੰਸਾ। ਇਹ ਦੇਖ ਲਓ ਤੁਸੀਂ, ਇਹ ਲੱਕੜੀ ਜੀ ਹੁੰਦੀ ਹੈ, ਇਹਨੂੰ ਆਪਾਂ ਕਾਲਾ ਬੰਸਾ ਕਹਿੰਦੇ ਆ। ਕਾਲਾ ਬੰਸਾ ਕਹਿ ਕੇ ਨਾ ਆਪਾਂ ਨੇ ਕਿਸੇ ਵੀ ਪੰਸਾਰੀ ਕੀ ਦੁਕਾਨ ਤੇ ਮਿਲ ਜਾਏਗਾ ਤੁਹਾਨੂੰ ਕਾਲਾ ਬੰਸਾ। ਤੇ ਉਸ ਤੋਂ ਬਾਅਦ ਲਿਆ ਆਪਾਂ ਨੇ ਘਰ ਦਾ ਕੱਢਿਆ ਹੋਇਆ ਸ਼ਹਿਦ, ਇਹ ਵੀ ਦਿਖਾ ਦਿੰਨੀ ਆ ਮੈਂ, ਇਹ ਘਰ ਦਾ ਕੱਢਿਆ ਹੋਇਆ ਸ਼ਹਿਦ ਹੈ। ਤੇ ਇੱਧਰ ਹੈ ਆਪਣੇ ਕੋਲ ਘਰ ਦਾ ਪਿਓਰ ਕੱਢਿਆ ਹੋਇਆ ਸ਼ਹਿਦ, ਜੋ ਕਿ ਅਸੀਂ ਇੱਕ ਡੱਬੇ 'ਚ ਭਰਾ ਕੇ ਰੱਖਿਆ ਹੋਇਆ। ਇਹ ਡੱਬਾ ਤਾਂ ਬੱਚਿਆਂ ਦੀ ਟੋਫੀਆਂ ਵਾਲਾ ਖਾਲੀ ਹੋਇਆ ਹੋਇਆ ਤਾਂ ਡੱਬਾ, ਪਰ ਅਸੀਂ ਐਨ ਮਤਲਬ ਘਰ ਦਾ ਕੱਢਿਆ ਹੋਇਆ ਇਹ ਬਿਲਕੁਲ ਵਧੀਆ ਤੇ ਪਿਓਰ ਹੈ ਜੀ ਇਹ ਸ਼ਹਿਦ। ਤੇ ਇਹ ਆਪਾਂ ਨੇ ਸਪੈਸ਼ਲ ਦਵਾਈ ਦਵੂਈ ਵਾਸਤੇ ਹੀ ਰੱਖਿਆ ਹੋਇਆ। ਕਈ ਵਾਰ ਮੈਂ ਟਿਪਸ ਵਗੈਰਾ ਵੀ ਕਰਦੀ ਹੁੰਨੀ ਆ ਆਪਣੇ ਫੇਸ ਤੇ, ਉਹਦੇ ਲਈ ਵੀ ਮੈਂ ਰੱਖਿਆ ਹੋਇਆ ਹਨਾ। ਤੇ ਲੋ ਜੀ, ਖੰਘ ਦੀ ਦਵਾਈ ਸ਼ੁਰੂ ਕਰਦੇ ਹਾਂ ਆਪਾਂ। ਤੇ ਕਾਲਾ ਬੰਸਾ ਆਪਾਂ ਨੇ ਕਿਆ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਨੇ ਇੱਕ ਤਵਾ ਲੈਣਾ ਹੈ ਤੇ ਮੈਂ ਤਵੇ ਕੇ ਉੱਪਰ ਭੁੰਨ ਕੇ ਹਟ ਚੁੱਕੀ ਆ। ਇਹ ਦੇਖੋ, ਇਹ ਦੇਖੋ, ਇਹ ਪਿਆ ਨਾ, ਇਹ ਜੋ ਕਾਲਾ ਬੰਸਾ ਹੈ, ਇਹਨੂੰ ਆਪਾਂ ਨੇ, ਇਹ ਦੇਖੋ, ਇਹ ਲੱਕੜੀ ਜੀ ਹੁੰਦੀ ਹੈ, ਮੈਂ ਤੁਹਾਨੂੰ ਦਿਖਾ ਦਾਂ, ਇਹ ਲੱਕੜੀ ਜੀ ਹੁੰਦੀ ਹੈ ਇਸ ਤਰ੍ਹਾਂ ਦੀ। ਤੇ ਇਹਨੂੰ ਆਪਾਂ ਨੇ ਤਵਾ ਗਰਮ ਕਰਕੇ ਨਾ, ਬਿਲਕੁਲ ਗਰਮ ਕਰਕੇ ਤਵਾ, ਉਹਦੇ ਉੱਪਰ ਭੁੰਨਿਆ ਮੈਂ। ਤੇ ਜਦੋਂ ਐਨ ਕਾਲਾ ਹੋ ਜਾਊਗਾ ਚੰਗੀ ਤਰ੍ਹਾਂ, ਇਸ ਤਰ੍ਹਾਂ ਦੀ ਰਾਖ ਬਣ ਜੂਗੀ। ਆ ਦੇਖੋ, ਇਹ ਮੈਂ ਰਾਖ ਬਣਾ ਕੇ ਹਟ ਗਈ ਪਹਿਲਾਂ, ਇਹ ਰਾਖ ਬਣ ਗਈ ਕਾਲੇ ਬੰਸੇ ਕੀ, ਜੋ ਮੈਂ ਤੁਹਾਨੂੰ ਦੱਸਿਆ ਨਾ, ਇਹ ਕਾਲਾ ਬੰਸਾ ਜੀ। ਤੇ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਂਦੇ ਆ ਹੁਣ। ਇਹ ਮੋਟੀ ਲੱਕੜੀ ਆ, ਸਾਈਡ 'ਚ ਕੱਢ ਦਿਓ ਇਹਨੂੰ। ਤੇ ਜੋ ਇਹ ਚੀਜ਼ ਹੈ ਨਾ ਬਰੀਕ ਹੋਈ ਵੀ, ਇਹਨੂੰ ਆਪਾਂ ਨੇ ਪੀਸ ਲਿਆ ਤੇ ਮੈਂ ਗਲਾਸ ਨਾਲ ਹੀ ਪੀਸ ਲਿਆ। ਤੇ ਲੋ ਜੀ, ਇੱਧਰ ਆਪਾਂ ਨੇ ਇਸ ਤਰ੍ਹਾਂ ਪੀਸ ਲਿਆ, ਆਹ ਮੈਂ ਗਲਾਸ ਦੇ ਨਾਲ ਪੀਸ ਲਿਆ ਬਿਲਕੁਲ, ਕਿਉਂਕਿ ਜਿਹੜੀ ਮੋਟੀ ਲੱਕੜੀ ਆ ਉਹ ਸਾਈਡ 'ਚ ਕੱਢਤੀ। ਇਹ ਕਾਲਾ ਬੰਸਾ ਆਪਾਂ ਨੇ ਪਹਿਲਾਂ ਤਵਾ ਗਰਮ ਕਰਕੇ ਨਾ ਉੱਪਰ ਪੀਸਣਾ ਹੈ ਚੰਗੀ ਤਰ੍ਹਾਂ, ਇਹਦੀ ਰਾਖ ਬਣਾ ਲੈਣੀ ਹੈ। ਜਦੋਂ ਇਹਦੀ ਰਾਖ ਬਣ ਗਈ ਨਾ ਚੰਗੀ ਤਰ੍ਹਾਂ, ਫਿਰ ਆਪਾਂ ਨੇ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਦੀ ਰਾਖ ਬਣਾ ਲਈ ਹੈ, ਚੰਗੀ ਤਰ੍ਹਾਂ ਪੀਸ ਲਿਆ ਇਹਨੂੰ। ਆ ਦੇਖੋ, ਤੇ ਆਪਾਂ ਹੁਣ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ।
ਤੇ ਲੋ ਜੀ, ਜੋ ਇਸ ਦੀ ਕਾਲੇ ਬੰਸਾ ਨਾ, ਇਹ ਜੋ ਕਾਲਾ ਬੰਸਾ ਮੈਂ ਤੁਹਾਨੂੰ ਦਿਖਾਇਆ, ਕਿਸੇ ਵੀ ਪੰਸਾਰੀ ਕੀ ਦੁਕਾਨ ਤੇ ਮਿਲ ਜਾਏਗਾ। ਇਹਨੂੰ ਤਵਾ ਐਨ ਚੰਗੀ ਤਰ੍ਹਾਂ ਗਰਮ ਕਰਕੇ ਨਾ ਉਹਦੇ ਉੱਪਰ ਭੁੰਨਣਾ ਚੰਗੀ ਤਰ੍ਹਾਂ। ਜਦੋਂ ਇਹਦੀ ਰਾਖ ਬਣ ਜੂਗੀ, ਉਹਨੂੰ ਰਾਖ ਨੂੰ ਚੰਗੀ ਤਰ੍ਹਾਂ ਪੀਸ ਕੇ ਆਪਾਂ ਨੇ ਇੱਕ ਕੌਲੀ 'ਚ ਕੱਢ ਲਿਆ। ਦੇਖੋ, ਆਹ ਰਾਖ ਬਣ ਗਈ ਪੂਰੀ ਤਰ੍ਹਾਂ, ਤੇ ਇਹਨੂੰ ਆਪਾਂ ਨੇ ਇੱਕ ਕੌਲੀ 'ਚ ਕੱਢ ਲਿਆ ਨਾ, ਤੇ ਇਹਦੀ ਖੰਘ ਕੀ ਦਵਾਈ ਬਣੇਗੀ ਜੀ। ਜਿਹਦੀ ਖੰਘ ਹਟਦੀ ਨਹੀਂ ਹੈਗੀ, ਤੁਹਾਨੂੰ ਡਾਕਟਰ ਕੋਲ ਨਹੀਂ ਜਾਣਾ। ਇਹਦੇ ਵਿੱਚ ਆਪਾਂ ਸ਼ਹਿਦ ਰਲਾਵਾਂਗੇ ਜੀ। ਆਪਣੇ ਕੋਲ ਹੈ ਘਰ ਦਾ ਕੱਢਿਆ ਹੋਇਆ ਸ਼ਹਿਦ ਹੈ, ਤੇ ਆਪਾਂ ਇਹਦੇ ਵਿੱਚ ਸ਼ਹਿਦ ਰਲਾਵਾਂਗੇ। ਤੇ ਇਹਦੇ ਵਿੱਚ ਜਿਹੜਾ ਘਰ ਕਾ ਕੱਢਿਆ ਹੋਇਆ ਸ਼ਹਿਦ ਹੈ, ਆਪਾਂ ਉਹ ਮਿਕਸ ਕਰ ਦੇਣਾ ਵਿੱਚ ਕਾਲੇ ਬੰਸੇ ਦੇ ਵਿੱਚ। ਇਹ ਆਪਣੇ ਬੱਚਿਆਂ ਨੂੰ ਚਟਾ ਦਿਓ, ਕੋਈ ਵੀਰ ਹੈ, ਕੋਈ ਭੈਣ ਹੈ, ਕੋਈ ਵੀ ਖਾ ਸਕਦਾ ਇਸ ਦਵਾਈ ਨੂੰ, ਹਨਾ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ ਆਪਾਂ ਇੱਦਾਂ, ਇੱਦਾਂ ਰਲਾ ਦਿਓ ਇਹਨੂੰ। ਜਿਹੜੀ ਰਾਖ ਜੀ ਹੈ ਨਾ, ਇਹਨੂੰ ਸਾਰੀ ਨੂੰ ਸ਼ਹਿਦ ਦੇ ਵਿੱਚ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਰਲਾ ਦਿਓ ਇਹਨੂੰ। ਇੱਕ ਕਿਸਮ ਦੀ ਆਹ ਦਵਾਈ ਬਣ ਗਈ। ਇਹਨੂੰ ਜਿੰਨਾ ਆਪਾਂ ਚੱਟੂਗੇ ਨਾ, ਤੁਹਾਡੀ ਖੰਘ ਜੜ ਤੋਂ ਖਤਮ ਹੋ ਜੂਗੀ ਬਿਲਕੁਲ, ਐਨ ਬਿਲਕੁਲ ਖੰਘ ਤੁਹਾਡੀ ਬਿਲਕੁਲ ਖਤਮ ਹੋ ਜਾਣੀ ਹੈ। ਕਿਤੇ ਵੀ ਦਵਾਈ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਤੁਹਾਡੀ ਦੇਸੀ ਦਵਾਈ ਬਣ ਗਈ। ਆਹ ਦੇਖੋ, ਆਹ ਦੇਖੋ, ਆਹ ਦਵਾਈ ਬਣ ਗਈ, ਇਹਨੂੰ ਚੱਟਣਾ ਤੁਸੀਂ। ਤੇ ਲੋ ਜੀ, ਦਵਾਈ ਆਪਣੀ ਬਣ ਕੇ ਰੈਡੀ ਹੋ ਗਈ ਹੈ। ਤੇ ਇਹ ਹੈ ਜੀ ਖੰਘ ਕੀ ਦਵਾਈ। ਜਿਹਨੂੰ ਵੀ ਖੰਘ ਹਟਦੀ ਨਹੀਂ ਹੈਗੀ, ਮੇਰੇ ਵੀਰ ਭੈਣ ਨੂੰ ਤੁਸੀਂ ਇਦਾਂ ਹੀ ਤਰੀਕਾ ਅਪਣਾਓ। ਇਹ ਖੰਘ ਦੀ ਦਵਾਈ ਹੈ ਜਿਹੜੀ ਤੁਸੀਂ ਲੰਬਾ ਟਾਈਮ ਵੀ ਰੱਖ ਸਕਦੇ ਹੋ। 10-15 ਦਿਨਾਂ ਦੀ ਤੁਸੀਂ ਇਕੱਠੀ ਬਣਾ ਲਓ, ਹਨਾ, ਤੇ ਫਿਰ ਦੋਏ ਟਾਈਮ ਤੁਸੀਂ ਉਂਗਲੀ ਦੇ ਨਾਲ ਚੱਟ ਲਓ, ਤੁਹਾਡੀ ਖੰਘ ਜੜ ਤੋਂ ਖਤਮ ਹੋ ਜਾਣੀ ਹੈ। ਤੇ ਲੋ ਜੀ, ਇੱਕ ਵਾਰ ਮੈਂ ਫੇਰ ਦੱਸ ਦਿੰਨੀ ਆ, ਜਿਹੜੇ ਮੇਰੇ ਵੀਰ ਭੈਣ ਨੂੰ ਜਾਂ ਕਿਸੇ ਵੀ ਬੱਚੇ ਨੂੰ ਖੰਘ ਨਹੀਂ ਹਟਦੀ, ਹਨਾ, ਇਹ ਖੰਘ ਜੜ ਤੋਂ ਖਤਮ ਕਰਨੀ ਆ ਆਪਾਂ ਨੇ। ਕਿਤੇ ਵੀ ਦਵਾਈ ਲੈਣ ਦੀ ਲੋੜ ਨਹੀਂ, ਤੁਸੀਂ ਘਰ ਦੇ ਵਿੱਚ ਕਾਲਾ ਬੰਸਾ ਲਿਆਓ, ਤੁਹਾਨੂੰ ਕਿਸੇ ਵੀ ਪੰਸਾਰੀ ਕੀ ਦੁਕਾਨ ਤੇ ਮਿਲ ਜਾਏਗਾ। ਤੁਸੀਂ 20 ਰੁਪਏ ਤੋਂ ਸਟਾਰਟ ਹੈ, ਤੁਸੀਂ 20 ਦਾ ਲੈ ਲਓ, 30 ਦਾ ਲੈ ਲਓ, 40 ਦਾ ਲੈ ਲਓ, ਹਨਾ, ਤੁਹਾਡੀ ਆਪਣੀ ਮਰਜ਼ੀ ਹੈ। ਤੁਹਾਨੂੰ ਕਾਲਾ ਬੰਸਾ ਮਿਲ ਜਾਣਾ ਕਿਸੇ ਵੀ ਪੰਸਾਰੀ ਕੀ ਦੁਕਾਨ ਤੇ। ਫਿਰ ਤੁਸੀਂ ਲੈਣਾ ਸ਼ਹਿਦ। ਸ਼ਹਿਦ ਤੁਸੀਂ ਚਾਹੇ ਭਾਵੇਂ ਮੁੱਲ ਲਿਆਓ ਬਾਜ਼ਾਰੋਂ, ਚਾਹੇ ਭਾਵੇਂ ਜੇ ਘਰ ਦਾ ਕੱਢਿਆ ਹੋਇਆ ਤਾਂ ਸਭ ਤੋਂ ਬੈਸਟ ਹੈ, ਹਨਾ। ਤੇ ਉਹਨੂੰ ਆਪਾਂ ਨੇ ਕਿਆ ਕਰਨਾ, ਕਾਲੇ ਬੰਸੇ ਨੂੰ ਤਵੇ ਕੇ ਉੱਪਰ ਨਾ ਐਨ ਚੰਗੀ ਤਰ੍ਹਾਂ ਗਰਮ ਕਰਕੇ ਤਵਾ ਉਹਦੇ ਉੱਪਰ ਭੁੰਨ ਲੈਣਾ। ਜਦੋਂ ਉਹਦੀ ਰਾਖ ਜੀ ਬਣ ਜੂਗੀ ਨਾ, ਕਾਲੇ ਬੰਸੇ ਕੀ ਰਾਖ ਬਣ ਜੂਗੀ, ਫਿਰ ਆਪਾਂ ਨੇ ਇੱਕ ਕੌਲੀ 'ਚ ਕੱਢ ਲੈਣਾ। ਦੇਖੋ, ਫਿਰ ਆਪਾਂ ਨੇ ਇੱਕ ਕੌਲੀ 'ਚ ਕੱਢ ਲਿਆ ਉਹ। ਕੌਲੀ 'ਚ ਕੱਢ ਕੇ ਜਦੋਂ ਰਾਖ ਬਣ ਜਾਂਦੀ ਹੈ, ਫਿਰ ਇਹਦੇ ਵਿੱਚ ਸ਼ਹਿਦ ਰਲਾਇਆ ਮੈਂ। ਫਿਰ ਤੁਸੀਂ ਦੋਨੋਂ ਟਾਈਮ ਚੱਟੋ ਤੇ ਇਹ ਤਰੀਕਾ ਤੁਸੀਂ 15-20 ਦਿਨ ਕਰਕੇ ਦੇਖੋ, ਫਿਰ ਦੇਖੋ ਤੁਹਾਡੀ ਖੰਘ ਜੜ ਤੋਂ ਖਤਮ ਹੋ ਜੂਗੀ। ਤੇ ਮੈਂ ਆਪਣੀ ਗੁੜੀਆ ਵਾਸਤੇ ਬਣਾਈ ਹੈ ਦਵਾਈ, ਕਿਉਂਕਿ ਮੇਰੀ ਗੁੜੀਆ ਨਾ ਲਗਾਤਾਰ 2-3 ਦਿਨ ਹੋ ਗਏ ਉਹਦੀ ਖੰਘ ਨਹੀਂ ਹਟ ਰਹੀ ਹੈਗੀ, ਤੇ ਮੈਂ ਪ੍ਰੋਪਰ ਮੰਗਵਾ ਕੇ ਰੱਖਿਆ ਵਾ, ਕਿਉਂਕਿ ਮੈਂ ਮੋਸਟਲੀ ਇਹੀ ਦਵਾਈਆਂ ਯੂਜ਼ ਕਰਦੀ ਆ। ਤੇ ਫਿਲਹਾਲ ਆਪਾਂ ਇਹ ਵਾਲੀ ਦਵਾਈ ਹੈਗੀ ਹੈ ਜਿਹੜੀ, ਇਹ ਮੈਂ ਬਣਾਤੀ ਹੈ।
ਔਰ ਇਹ ਵਾਲੀ ਦਵਾਈ ਹੈਗੀ ਹੈ ਜੋ ਮੈਂ ਇਹ ਬਣਾਤੀ ਹੈ ਤੇ ਇਹਨੂੰ ਆਪਾਂ ਆਪਣੀ ਗੁੜੀਆ ਨੂੰ ਦੇਣੀ ਹੈ ਹੁਣ ਦੋਨੋਂ ਟਾਈਮ। ਉਂਗਲੀ ਦੇ ਨਾਲ ਚਟਾ ਲਓ ਤੁਸੀਂ ਤਿੰਨ ਚਾਰ ਵਾਰ, ਹਨਾ? ਤੇ ਜਿੰਨਾ ਤੁਸੀਂ ਖਾਓਗੇ ਓਨਾ ਤੁਹਾਨੂੰ ਆਰਾਮ ਦਊਗਾ, ਫਰਕ ਪਊਗਾ। ਤੇ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ, ਕਮੈਂਟ, ਔਰ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਨਾ? ਤੇ ਖੰਘ ਤੋਂ ਜੜ ਤੋਂ ਖਤਮ ਹੋ ਜੂਗੀ ਤੁਹਾਡੀ ਖੰਘ, ਹਨਾ? ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਟ੍ਰਿਕ ਕਿੱਦਾਂ ਦੀ ਲੱਗੀ। ਤੇ ਬਾਏ ਬਾਏ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਇੱਕ ਨਵੇਂ ਟਿਪਸ ਦੇ ਨਾਲ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।